ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਮਨਦੀਪ ਖੁਰਮੀ ਹਿੰਮਤਪੁਰਾ ਤੇ ਅੱਜ ਅਸੀਂ ਆਏ ਹਾਂ ਟਰੰਪ ਟਰਨਬੈਰੀ। ਇੱਥੇ ਬਹੁਤ ਸਾਰੇ ਮਿੱਤਰ ਇਹੋ ਜਿਹੇ ਆ ਜਿਹੜੇ ਅਹ, ਬਹੁਤ ਚਿਰਾਂ ਬਾਅਦ ਮਿਲੇ, ਕਿਉਂਕਿ ਮੇਲੇ ਹੁੰਦੇ ਆ ਤੇ ਮੇਲੇ ਜਿਉਂਦਿਆਂ ਦੇ ਹੁੰਦੇ ਆ। ਮੇਰੇ ਨਾਲ ਅੱਜ ਮਿੱਤਰ ਪਿਆਰੇ ਆ, ਸਾਡੇ ਨਾਲ ਸਿੱਧੂ ਸਾਹਿਬ, ਅੰਬੀ ਢੰਡਾ ਬਾਈ, ਉਧਰ ਸਾਡੇ ਨਿੱਜਰ ਸਾਹਿਬ, ਬੋਬੀ ਬਾਈ ਤੇ ਸਾਡੇ ਬੱਚੇ। ਤੇ ਮੈਂ ਅੱਜ ਗੱਲਾਂ ਕਰਦੇ ਕਰਦੇ ਮੈਂ ਕਿਹਾ ਵੀ ਕਿਉਂ ਨਾ ਇਸ ਸਮੇਂ ਦਾ ਜਿਹੜਾ ਫਾਇਦਾ ਲਿਆ ਜਾਵੇ। ਸਾਡੇ ਨਾਲ ਸਿੱਧੂ ਸਾਹਿਬ ਆ। ਸਿੱਧੂ ਸਾਹਿਬ, ਤੁਹਾਡਾ ਸਵਾਗਤ।
Thank you.
ਪਹਿਲਾਂ ਤਾਂ ਮੈਂ ਜਿਵੇਂ ਆਪਾਂ ਗੱਲਾਂ ਬਾਤਾਂ ਕਰਦੇ ਸੀ ਹਨਾ ਕਿ ਜ਼ਿੰਦਗੀ ਯਾਰ ਬਹੁਤ ਥੋੜੀ ਆ, ਬਹੁਤ ਛੋਟੀ ਆ, ਜਿੰਨੀ ਮਰਜ਼ੀ ਛੋਟੀ ਗਿਣ ਲਓ।
Yeah. Yes, true.
ਜਿਹੜਾ ਬੰਦਾ ਸੌ ਸਾਲ ਦਾ ਹੋਊਗਾ, ਉਹ ਵੀ ਕਹਿੰਦਾ ਹਜੇ ਮੈਂ ਹੋਰ ਜਿਉਣਾ ਚਾਹਣਾ ਹਨਾ। ਵੀ ਤੁਹਾਡੇ ਮੁਤਾਬਕ ਜ਼ਿੰਦਗੀ ਨੂੰ ਆਨੰਦ ਕਿਵੇਂ ਲੈਣਾ ਚਾਹੀਦਾ?
ਮੈਂ ਕਹਿੰਦਾ ਕੱਲ ਨਾ ਵੇਖੋ, ਅੱਜ ਜੋ ਹੈਗਾ ਨਾ ਉਹਨੂੰ ਇੰਜੋਏ ਕਰ ਲਓ ਜਿੰਨਾ ਵੀ ਕਰ ਸਕਦੇ ਆ।
ਹੂੰ ਜੀ। ਹੂੰ। ਜੀ।
ਇਹ ਨਾ ਸੋਚੋ ਮੈਂ ਦੋ ਸਾਲ ਹੋਰ ਕੰਮ ਕਰ ਲਵਾਂ, ਫਿਰ ਮੈਂ ਐਪਲ ਦਾ ਫੋਨ ਲਵਾਂਗਾ, ਫਿਰ ਮੈਂ ਮਰਸਡੀ ਲਵਾਂਗਾ।
ਹਾਂ। ਹਾਂ। ਹਾਂ।
ਯਾ ਕਈ ਬੰਦੇ ਵੀ ਸੋਚਦੇ ਆ ਪਹਿਲੋਂ ਮੈਨੂੰ ਤੋਂ ਪੰਜ ਮਿਲੀਅਨ ਚਾਹੀਦਾ ਤਾਂ ਫਿਰ ਮੈਂ ਗੱਡੀ ਲੈਣੀ ਚਾਹੀਦੀ।
ਹਾਂ, ਵੀ ਵੈਸੇ ਜੋੜਾਂਗੇ। ਹਾਂ। ਹਾਂ।
ਪੰਜ ਮਿਲੀਅਨ ਹੋਵੇ ਨਾ ਤੇ ਗੱਡੀ ਆਵੇ ਨਾ।
ਹਾਂ ਕਹਿੰਦਾ ਵੀ ਨੌ ਮਣ ਤੇਲ ਨਾ ਹੋਵੇ ਤਾਂ ਰਾਹ ਨੱਚੇ ਨਾ।
ਜੋ ਹੈਗਾ ਤੁਹਾਡੇ ਕੋਲ ਅੱਜ, ਜੋ ਹੈਗਾ ਕਿਸੇ ਨਾਲ ਨਾ ਵੇਖੋ, ਜੈਲਸ ਨਾ ਕਰੋ।
ਹੂੰ
ਮੈਂ ਕਹਿੰਦਾ ਵਾ ਆਪਣੀ ਲਾਈਫ ਚ ਸ਼ਾਰਟ ਲਾਈਫ ਆ, ਪਤਾ ਨਹੀਂ ਹੈ ਕਿ ਤੋਂ ਕਿੰਨੀ ਹੈ ਕਿੰਨੀ ਨਹੀਂ ਹੈਗੀ, ਸ਼ਾਰਟ ਹੀ ਹੈ ਜਿੰਨੀ ਵੀ ਹੈਗੀ ਆ।
ਜੀ। ਕੋਈ ਪਤਾ ਜੀ, ਜੀ, ਜੀ।
ਸੌ ਸਾਲ ਦੀ ਉਹਦੀ ਫਿਰ ਵੀ ਸ਼ਾਰਟ ਹੀ ਆ ਲਾਈਫ ਦੇ ਵਿੱਚ ਬੰਦਾ ਜਾਣਾ ਜਾਣਾ ਚਾਹੁੰਦਾ ਨਹੀਂਗਾ, ਠੀਕ ਹੈ ਨਾ?
ਹਾਂ ਹਾਂ ਸੰਤੋਸ਼-
ਇਸ ਕਰਕੇ ਜੋ ਤੁਹਾਨੂੰ ਦ- ਮਿਲਿਆ ਹੈ ਨਾ, ਉਹ ਤੇ ਪੂਰਾ ਇੰਜੋਏ ਕਰੋ, ਮੌਜਾਂ ਕਰੋ।
ਹਾਂ।
ਇਹ ਟਰੰਪ ਟਰਨ ਆਏ ਆ ਟਰੰਪ ਦੇ ਹੋਟਲ 'ਚ।
ਹਾਂ ਹਾਂ।
ਜੋ ਟਰੰਪ ਕਰ ਰਿਹਾ, ਮੈਂ ਵੀ ਇਹ ਕਹਿੰਦਾ ਵਾ ਇਹ ਵਰਲਡ 'ਚ ਮੈਂ ਕਹਿੰਦਾ ਵਧੀਆ ਕਰ ਰਿਹਾ ਵਾ।
ਹਾਂ।
ਕਿਸੇ ਨੂੰ ਚੰਗਾ ਲੱਗੇ ਨਾ ਲੱਗੇ, ਇਹ ਮੇਰੀ ਆਪਣੀ ਪਰਸਨਲ ਫੀਲਿੰਗ।
ਜੀ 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 ਬਿਲਕੁਲ। ਅਹ ਜਿਵੇਂ ਸਿੱਧੂ ਸਾਹਿਬ, ਆਪਾਂ ਸਕਾਟਲੈਂਡ ਦੀ ਧਰਤੀ ਤੇ ਰਹਿੰਦੇ ਆ, ਸੋਹਣਾ ਮੌਸਮ ਆ ਹਨਾ, ਤੇ ਪਰ ਬਹੁਤ ਸਾਰੇ ਇਹੋ ਜਿਹੇ ਸੱਜਣ ਵੀ ਹੋਣਗੇ ਜਿਨ੍ਹਾਂ ਨੇ ਗਲਾਸਗੋ ਸਿਟੀ ਵੀ ਅੰਦਰੋਂ ਨਹੀਂ ਦੇਖੀ ਹੋਣੀ।
It's true, ਇਸ ਚਾਹੀ ਆ, ਇਹ ਸੱਚੀ ਗੱਲ ਵਾ।
ਹਨਾ?
ਇੱਥੇ ਮਿਲੀਅਨਰ ਹੈਗੇ ਆ ਜਿਹੜੇ ਅੱਜ ਆਪਾਂ ਗੱਲਾਂ ਕਰਦੇ ਇੱਥੇ ਲੱਗੇ ਰਹਿੰਦੇ, ਉਹ ਉਹ ਨਹੀਂ ਆਏ ਇੱਥੇ ਜਿਹੜੇ ਮਿਲੀਅਨਰ ਦੀ ਗੱਲ ਕਰ ਰਹੇ ਆ।
ਹਾਂ। ਹਾਂ ਹਾਂ
ਬਾਕੀ ਗਰੀਬ ਨੇ ਤੋਂ ਕਹਿੰਦੇ ਹੁੰਦੇ ਜਿਹੜਾ ਦਿਹਾੜੀਦਾਰ ਵਾ ਨਾ, ਜਿਹੜਾ ਬੰਦਾ ਕਿਸੇ ਦਾ ਕੰਮ ਕਰ ਰਿਹਾ, ਪੰਜ ਸੌ ਕਮਾ ਰਿਹਾ ਵੀਕ ਦਾ, ਉਹਦੇ ਵਾਸਤੇ ਆਉਣਾ ਔਖਾ ਵਾ।
ਹਾਂ। ਉਹਨੂੰ ਐ ਹੁੰਦਾ ਵੀ ਜਿੰਨੇ ਕੁ ਯਾਰ ਕਮਾਇਆ ਗਰੋਸਰੀ ਲਿਆਉਂ।
ਗਰੋਸਰੀ ਲਿਆਉਣੀ ਹੈ, ਮੁਰਗੀ ਧਾਰਨੀ ਹੈ, ਗੱਡੀ ਕਿਸ ਦੇਣੀ ਹੈ।
ਹਾਂ, ਹਾਂ।
ਮੈਂ ਤਾਂ ਗੱਲ ਮਿਲੀਅਨਰ ਦੀ ਕਰਦਾ ਹੁੰਦਾ। ਸਾਡੇ ਮਿਲੀਅਨਰ ਇੰਨੇ ਇੱਥੇ ਨਾ ਗਲਾਸਗੋ ਗਲਾਸਗੋ ਸਾਰਾ ਸਾਰਾ ਵਰਲਡ ਹੀ ਮਿਲੀਅਨਰ ਲਵਾਂਗੇ ਤੇ ਉਹ ਨਹੀਂ ਘਰੋਂ ਬਾਹਰ ਨਿਕਲਦੇ।
ਭਰਿਆ ਪਿਆ। ਹਾਂ।
ਨਿਕਲਣਾ ਚਾਹੀਦਾ ਵਾ।
ਨਿਕਲਣਾ ਚਾਹੀਦਾ ਬਿਲਕੁਲ, ਕਿਉਂਕਿ ਇੰਨੀ ਖੂਬਸੂਰਤੀ, ਇੰਨਾ ਸਾਰਾ ਕੁਝ ਆਪਾਂ ਕੋਲ ਤਾਂ ਮੁਫਤ ਹੀ ਪਿਆ ਇਹ।
ਨਿਕਲਣਾ ਚਾਹੀਦਾ। ਮੈਂ ਕਿਹਾ ਵੇਖੋ ਤੇ ਗਲਾਸਗੋ ਚੋਂ ਬਾਹਰ ਨਿਕਲੋ ਬਸ, ਜਿਹੜੀ ਮਰਜ਼ੀ ਰੋਡ ਫੜ ਲਓ, ਤਾਂ ਤੁਸੀਂ ਵਿਊ ਦੇਖੋ, ਬੈਟਰ ਤੋਂ ਬੈਟਰ।
ਹਾਂ ਹਾਂ ਜੀ ਜੀ ਜੀ। ਜੀ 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 ਬਿਲਕੁਲ
ਕਿੰਨੇ ਸੋਹਣੇ ਵਿਊ ਹਨ ਇੱਥੇ ਦੇ। ਅੱਲੇ ਦਾ ਤੁਹਾਨੂੰ।
ਬਿਲਕੁਲ। ਤੇ ਅ, ਸਿੱਧੂ ਸਾਹਿਬ, ਨੌਜਵਾਨਾਂ ਦੇ ਵਿੱਚੋਂ ਚਲੋ ਤੁਸੀਂ ਇੱਥੋਂ ਜਿਹੜੀ ਗਲਾਸਗੋ ਦੀ ਕਰੀਮ ਆ, ਉਹਦੇ ਵਿੱਚ ਤੁਸੀਂ ਸਾਰੇ ਜਾਣੇ, ਮੈਂ ਵੀ ਆਖਾ, ਮੈਂ ਵੈਸੇ ਦਾੜੀ ਜੀ ਚਿੱਟੀ ਹੋ ਗਈ ਤੁਹਾਡੀ, ਐ ਤਾਂ ਮੈਂ ਵੀ ਨੌਜਵਾਨਾਂ ਸੀ ਆ ਤੇ ਹਾਂ ਹਨਾ, ਵੀ ਜਿੰਨੇ ਕ ਜਾਣੇ ਮਿੱਤਰ ਪਿਆਰੇ ਹੈਗੇ ਹੋ ਹਨਾ, ਇੱਕ ਇਹਨੂੰ ਜਿਵੇਂ ਬਜ਼ੁਰਗ ਕਹਿੰਦੇ ਵੀ ਯਾਰ ਨਜ਼ਰ ਨਾ ਲੱਗ ਜੇ ਹਨਾ, ਦੋਸਤੀਆਂ ਸਲਾਮਤ ਰਹਿਣ, ਬਣੀਆਂ ਰਹਿਣ।
Yeah. ਹਾਂਜੀ, ਹਾਂਜੀ। Yes.
ਤੇ ਪਰ ਹਰੇਕ ਨੂੰ ਇਹ ਹੁੰਦਾ ਕਿ ਮੈਂ ਮਿਹਨਤ ਕਰਾਂ, ਮੈਂ ਕਿਸੇ ਬਲਬੂਤੇ ਤੇ ਪਹੁੰਚਾਂ। ਬਹੁਤ ਸਾਰੇ ਮਿੱਤਰ ਪਿਆਰੇ ਆ ਜਿਨ੍ਹਾਂ ਨੇ ਚੰਗੇ ਮੁਕਾਮ ਵੀ ਹਾਸਲ ਕੀਤੇ ਆ, ਬਹੁਤ ਸਾਰੇ ਸਟਰਗਲ ਕਰਦੇ ਆ। ਚਲੋ ਇੱਕ ਅ, ਜਿਵੇਂ ਆਪਾਂ ਕਹਿੰਦੇ ਆ ਕਿ ਕਿਸੇ ਨਾ ਕਿਸੇ ਮੁਕਾਮ ਤੇ ਪਹੁੰਚੇ ਹੋ ਜਾਂ ਮਿਹਨਤ ਨਾਲ ਬਲਬੂਤੇ, ਦੂਜਿਆਂ ਛੋਟਿਆਂ ਨੂੰ ਕੀ ਕਹੋਗੇ ਤੁਸੀਂ?
ਛੋਟਿਆਂ ਨੂੰ ਤੇ ਇਹ ਕਹਾਂਗੇ ਆਪਣੇ ਨਾਲ ਗੱਡੀ ਆਪਣੇ ਮਿਹਨਤ ਕਰੋ ਦੱਬ ਕੇ, ਠੀਕ ਹੈ ਨਾ?
ਆਜੋ। ਜੀ ਜੀ
ਲੈਫਟ ਰਾਈਟ ਨਾ ਦੇਖੋ ਤੇ ਉਹਦੇ ਕੋਲ ਕੀ ਆ, ਉਹਦੇ ਕੋਲ ਕੀ ਆ।
ਜੀ ਹੂੰ
Put your head down, work hard ਤੇ ਸਭ ਕੁਝ ਹੀ ਮਿਲ ਜੂ ਤੁਹਾਨੂੰ।
ਹੂੰ ਜੀ ਬਿਲਕੁਲ, ਆਹ ਜਿਹੜੀ ਸਖਤ ਮਿਹਨਤ ਆ, ਮੈਂ ਜਿਵੇਂ ਕਹਿੰਦਾ ਮਿਹਨਤ ਸਫਲਤਾ ਦੀ ਕੁੰਜੀ ਆ, ਸਹੀ ਗੱਲ ਆ ਇਹ।
ਇਹ ਹਾਂ, ਹੈ- ਹੈਗੀ ਹੈ, ਹੈਗੀ ਹੈ, ਡੈਫੀਨਿਟਲੀ ਹੈਗੀ ਹੈ।
ਹਾਂ, ਹਨਾ, ਸ਼ਾਰਟਕਟ ਲਾਈਫ 'ਚ।
ਬਸ ਪਰ ਮੈਂ ਇਹ ਕਹੂੰਗਾ ਨਾ, ਜੇ ਕੋਈ ਤੁਹਾਡਾ ਭਰਾ ਅੱਗੇ ਵਧ ਰਿਹਾ ਵਾ, ਉਹਦੇ ਜੜ੍ਹਾਂ ਨਾ ਵੱਢੋ।
ਹੂੰ ਜੀ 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 ਜੀ
ਜਿੰਨੀ ਕੁ ਸਪੋਰਟ ਕਰ ਸਕਦੇ ਕਿਸੇ ਨੂੰ ਨਾ, ਉਹ ਜ਼ਰੂਰ ਕਰੋ, ਕਿਉਂਕਿ ਕਿਸੇ ਦੀ ਸਪੋਰਟ ਦੇ ਨਾਲ ਬੰਦਾ ਅੱਗੇ ਹੋ ਜਾਂਦਾ ਵਾ।
ਜੀ
ਉਹਨੂੰ ਇਹ ਨਾ ਤਾਂ ਜੇ ਤੁਹਾਨੂੰ ਅੱਗੇ ਲੰਘ ਗਿਆ, ਉਹਨੂੰ ਖਿੱਚੋ ਨਾ ਫਿਰ ਵੀ, ਉਹਨੂੰ ਫੇਰ ਅੱਗੇ ਕਹੋ ਵੈਲ ਡਨ ਯਾਰ, ਵੈਲ ਡਨ।
ਹਾਂ ਹਾਂ ਜੀ।
ਇੰਨਾ ਆਪਣੇ ਅੰਦਰ
ਇੱਕ ਇੱਕ ਗੱਲ ਹੁੰਦੀ ਆ ਕਿ ਜੇ ਤੁਸੀਂ ਸਹਿਯੋਗ ਨਹੀਂ ਦੇ ਸਕਦੇ ਤਾਂ ਘੱਟੋ ਘੱਟ ਜੜ ਵੀ ਨਾ ਵੱਢੋ।
ਜੜ ਨਾ ਵੱਢੋ, ਜੜ ਨਾ ਵੱਢੋ,
ਲੱਤਾਂ ਨਾ ਖਿੱਚੋ।
ਹਾਂ ਹਾਂ ਹਾਂ।
ਲੱਤਾਂ ਨਾ ਖਿੱਚੋ, ਲੱਤਾਂ ਨਾ ਖਿੱਚੋ ਬਸ।
ਤੇ ਸਾਡੇ ਨਾਲ ਜੀ ਅ, ਸਾਡੇ ਮਿੱਤਰ ਅੰਬੀ ਢੰਡਾ, ਉਹ ਵੀ ਪਹੁੰਚੇ ਆ ਬਰਮਿੰਘਮ ਤੋਂ।
ਸਤਿ ਸ਼੍ਰੀ ਅਕਾਲ ਜੀ,
ਅੰਬੀ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਤੁਹਾਡਾ ਜੀ ਜਿਹੜਾ ਤੁਹਾਨੂੰ ਤੁਸੀਂ ਸਕਾਟਲੈਂਡ ਧਰਤੀ ਤੇ ਜੀ ਆਇਆਂ ਆਖਿਆ।
ਅ, ਨਹੀਂ ਨਹੀਂ ਨਹੀਂ, ਸਾਡਾ ਫਰਜ਼ ਬਣਦਾ।
ਤੁਸੀਂ ਤੁਸੀਂ ਗ- ਗੱਲ ਕਰਦੇ ਸੀ ਜ਼ਿੰਦਗੀ ਬਾਰੇ ਕਿ ਜ਼ਿੰਦਗੀ ਕਿੱਦਾਂ ਨਿਭਾਉਣੀ ਚਾਹੀਦੀ ਆ।
ਅੱਜ ਇੱਧਰ ਨੂੰ। ਹਾਂਜੀ ਹਾਂਜੀ ਹਾਂਜੀ
ਤੁਸੀਂ ਇੱਧਰ ਨੂੰ ਆਓ,
ਮੈਂ ਤਾਂ ਇਹ ਕਹਿੰਦਾ ਜਿਹੜੀ ਜ਼ਿੰਦਗੀ ਆ
ਹਾਂਜੀ ਹਾਂਜੀ
ਤੁਸੀਂ ਕੈਮਰਾ ਇੱਧਰ ਕਰ ਲਾ, ਅਸੀਂ ਆਉ
ਇਹ ਫੁੱਲਾਂ ਵਾਂਗੂ ਆ, ਜਿਹਦਾ ਫੁੱਲ ਖਿੜੇ ਰਹਿੰਦੇ ਆ, ਏਦਾਂ ਆਪਾਂ ਨੂੰ ਆਪਣੀ ਜ਼ਿੰਦਗੀ ਵਿੱਚ ਖਿੜੇ ਰਹਿਣਾ ਚਾਹੀਦਾ, ਹਨਾ?
ਜੀ ਜੀ ਹਾਂ ਹਾਂ
ਨੋ ਇੱਧਰ ਨੋ
ਹਮੇਸ਼ਾ ਖੁਸ਼ ਰਹੋ ਤੇ ਕਹਿੰਦੇ ਹੁੰਦੇ ਆ ਕਿਸੇ ਦੇ ਕੰਮ ਆਓ, ਦੂਜੇ ਦਾ ਭਲਾ ਕਰੋ, ਹਨਾ?
ਜੀ
ਤੇ ਇੱਕ ਸਿਆਣੇ ਕਹਿੰਦੇ ਕਿ ਕੁਦਰਤ ਵਿੱਚ ਰੱਬ ਤੱਕੋ ਤੇ ਰੱਬ ਤੇ ਭਰੋਸਾ ਰੱਖੋ, ਹਨਾ?
ਹਾਂ ਹਾਏ ਹਾਏ ਹਾਂ
ਸਿਆਣਿਆਂ ਨੇ ਕਿਹਾ, ਤੁਸੀਂ ਕਹਿੰਦੇ ਕਿ ਜਿਹੜੇ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਆ, ਮੈਂ ਤਾਂ ਇਹ ਕਹਿਣਾ ਚਾਹੁੰਦਾ, ਹਿੰਮਤ ਅੱਗੇ ਲక్ష్ਮੀ ਤੇ ਪੱਖੇ ਅੱਗੇ ਪੌਣ, ਜਿੱਥੇ ਜਾਣ ਦਲਿੱਦਰੀ ਢੰਡਿਆਂ ਵਾਲਿਆ ਉੱਥੇ ਜਾਵੇ ਕੌਣ।
ਹਾਂ ਪੱਖੇ ਕੇ ਪਾਉ ਕੌਣ
ਸਿਆਣੇ ਕਹਿੰਦੇ ਜਿਹੜੇ ਦਲਿੱਦਰੀ ਜਿੱਥੇ ਚੱਲ ਜਾਂਦੇ ਆ ਉੱਥੇ ਕੋਈ ਜਾਂਦਾ ਨਹੀਂ ਹੈਗਾ।
ਜਾਂਦਾ ਨਹੀਂ।
ਤੇ ਤੁਸੀਂ ਮਿਹਨਤ ਕਰੋ, ਮਿਹਨਤ ਨਾਲ ਹੀ ਸਭ ਕੁਝ ਬਣਦਾ ਹੈਗਾ ਆ।
ਹੂੰ
ਕਦੇ ਇਹ ਨਾ ਦੇਖੋ ਵੀ ਹਾਂ ਘੰਟੇ ਕੰਮ ਤੇ ਦੋ ਵੱਧ ਲੱਗ ਗਏ ਆ ਜਾਂ ਘੱਟ ਲੱਗ ਗਏ ਆ, ਕਿੱਦਾਂ ਹੋ ਗਈ ਆ। ਬਸ ਜੇ ਕਿਤੇ ਮਿਲ ਗਿਆ ਟਾਈਮ ਤਾਂ ਜੇ ਆਪਾਂ ਕੰਮ ਕਰਦੇ ਆ, ਜੇ ਆਪਣਾ ਕੰਮ ਆ ਜਾਂ ਕਿਸੇ ਦੇ ਕੰਮ ਕਰਦੇ ਆ।
ਮੈਂ ਤਾਂ ਮੈਂ ਸਾਡੇ ਸੱਜਣਾ ਪਿਆਰਿਆਂ ਨੂੰ ਦੱਸ ਦੇਵਾਂ ਕਿ ਅੰਬੀ ਢੰਡਾ ਜੀ ਜਿੱਥੇ ਟੀਵੀ ਪ੍ਰੈਜ਼ੈਂਟਰ ਆ, ਉੱਥੇ ਨਾਲ ਦੇ ਨਾਲ ਗਾਇਕ ਵੀ ਆ।
ਹਾਂਜੀ,
ਹਾਂ ਬਾਈ, ਤੇ ਨਾਲ ਦੀ ਨਾਲ ਅਦਾਕਾਰ, ਮੋ- ਮਾੜੀ ਮੋਟੀ ਕੋਸ਼ਿਸ਼ ਨਹੀਂ, ਜਿਵੇਂ ਕਹਿੰਦੇ ਨੇ ਵੀ ਅਦਾਕਾਰ ਵੀ ਆ ਹਨਾ, ਆਪਣੇ ਗਾਣਿਆਂ ਦੇ ਵਿੱਚ ਅਦਾਕਾਰੀ ਵੀ ਕੀਤੀ ਵੀ ਆ।
ਮਾੜੀ ਮੋਟੀ ਕੋਸ਼ਿਸ਼, ਮਾੜੀ ਮੋਟੀ ਕੋਸ਼ਿਸ਼ ਕਰ ਲਈ ਦੀ ਆ। ਹਾਂਜੀ ਹਾਂਜੀ,
ਤੇ ਅਸੀਂ ਤਾਂ ਕਿਉਂਕਿ ਇਹ ਜਿਹੇ ਜਿਹੜੇ ਕਲਾਕਾਰ ਮਿੱਤਰ ਪਿਆਰੇ ਆ, ਜਿਹੜੇ ਕਲਾ ਦੇ ਖੇਤਰ ਵਿੱਚ ਆਪਦਾ ਯੋਗਦਾਨ ਪਾਉਂਦੇ ਆ, ਅਸੀਂ ਤਾਂ ਹਮੇਸ਼ਾ ਹੀ ਸਕਾਟਲੈਂਡ ਦੀ ਧਰਤੀ ਤੇ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ। ਅੱਜ ਤੁਹਾਨੂੰ ਤੁਹਾਡੀ ਆਮਦ ਤੇ ਤਾਂ ਅਸੀਂ ਟਰੰਪ ਟਰਨਬੈਰੀ ਬੁੱਕ ਕੀਤਾ।
ਠੀਕ ਹੈ, ਧੰਨਵਾਦ ਤੁਹਾਡੇ ਬਹੁਤ ਪਿਆਰ ਦਾ।
ਅਸੀਂ ਤਾਂ ਸਿੱਧੂ ਸਾਹਿਬ, ਅਸੀਂ ਤਾਂ ਇਹੀ ਕਵਾਂਗੇ ਨਾ।
ਹੋਰ ਵੀ ਸਾਹਿਬ, ਹੋਰ
ਸਹੀ ਸਹੀ ਹੈ
ਹਾਂ
ਵੀ ਪਤਾ ਕਿੱਦਾਂ ਮੈਂ ਗ- ਗਾਣੇ ਅਹ, ਕਾਫੀ ਚਿਰ ਤੋਂ ਤਾਂ ਲਿਖਦਾ ਸੀ, ਮੈਂ ਗਾਣੇ ਆਪਣੇ ਕਈਆਂ ਸਿੰਗਰਾਂ ਨੂੰ ਦਿਖਾਏ ਵੀ, ਕਹਿੰਦੇ ਇਹ ਗਾਣੇ ਤੇਰੇ ਜਿੱਦਾਂ ਸਾਡੀ ਅਹ, ਪ- ਪਹੁੰਚ ਤੋਂ ਦੂਰ ਹੈ, ਅਸੀਂ ਇਹ ਗਾ ਨਹੀਂ ਸਕਦੇ ਜਿੱਦਾਂ, ਤੇ ਗਾਣੇ ਹੋਰ ਖਿਆਲਾਂ ਦੇ ਆ।
ਹੂੰ, ਹਾਂ ਹਾਂ
ਤੇ ਮੈਂ ਕਿਹਾ ਕੀ ਹੋ- ਕਿ ਜਾਣੀ ਕਿ ਕਿੱਦਾਂ ਕਰੀਏ ਵੀ ਆਪਣੇ ਜਿਹੜੇ ਵਿਚਾਰ ਆ ਕਿੱਦਾਂ ਮੂਹਰੇ ਲੈ ਕੇ ਆਈਏ।
ਹਾਂ ਜੀ
ਤੇ ਮੈਂ ਆਪ ਹੀ ਟਰਾਈ ਕੀਤੀ ਹੌਲੀ ਹੌਲੀ, ਜਦੋਂ ਮੈਂ ਗਾਣੇ ਕੀਤੇ ਧੀ ਪੰਜਾਬ ਦੀ, ਕਿ ਗਾਣੇ ਵਿੱਚ ਧੀ ਪੰਜਾਬ ਦੀ ਨੂੰ ਕਿੱਦਾਂ ਹੀ ਦਿਖਾਲਦੇ ਆ।
ਹਾਂ ਜੀ
ਮੈਂ ਧੀ ਪੰਜਾਬ ਦੀ ਗਾਣਾ ਕੀਤਾ ਸੀ, ਤੁਸੀਂ YouTube ਤੇ ਦੇਖ ਲਓ ਜਾ ਕੇ, ਤੇ ਉਹ ਗਾਣਾ ਮੈਂ ਕਿ- ਗਾਣਾ ਕਿੱਦਾਂ ਕਰਾਇਆ ਕਿ ਧੀ ਪੰਜਾਬ ਦੀ ਕਿੱਦਾਂ ਦੀ ਹੋਣੀ ਚਾਹੀਦੀ ਆ।
ਹਾਂ ਹਾਂ ਬਿਲਕੁਲ, ਬਹੁਤ ਸੋਹਣਾ ਸੀ
ਬਾਪੂ ਸ਼ੌਂਕ ਕੀਤਾ, ਸਰਦਾਰੀ ਕੀਤੀ, ਜੇ ਸ਼ੌਂਕ ਪਾਉਣੇ ਸੌਖੇ ਨਹੀਂ ਹੁੰਦੇ।
ਜੀ।
ਕਹਿੰਦੇ ਘਰੇ ਫੋਰ ਟਰੈਕਟਰ ਖੜਾ ਹੋਵੇ, ਮੂੰਹ ਤੇ ਖੜੀ ਹੋਵੇ ਘੋੜੀ,
ਹਾਂ ਹਾਂ
ਯਾਰ,
ਮੁੱਛਾਂ ਤੇ ਹੱਥ ਪੇਰਾਂ ਵੇਖ ਕੇ ਬਲਦਾਂ ਦੀ ਜੋੜੀ।
ਜੋੜੇ
ਖਾਬ ਦੇਖਿਓ ਕਦੇ ਪਕਾਉਣੇ ਸੌਖੇ ਨਹੀਂ ਹੁੰਦੇ ਮਿੱਤਰਾ, ਸ਼ੌਂਕ ਪਕਾਉਣੇ ਸੌਖੇ ਨਹੀਂ ਹੁੰਦੇ,
ਨਹੀਂ ਹੁੰਦੇ
ਦੇ ਹਾਂ
ਸ਼ੌਂਕ ਪਕਾਉਣੇ ਸੌਖੇ ਨਹੀਂ ਹੁੰਦੇ। ਸ਼ੌਂਕ ਪਕਾਉਂਦੇ ਹੋਏ ਤੁਹਾਡਾ ਕਦੇ ਕਦੇ ਘਰ ਪਰਿਵਾਰ, ਕਦੇ ਘਰ-ਬਾਰ ਵੀ ਵਿਕ ਜਾਂਦਾ ਹੈਗਾ ਆ।
ਹਾਂ ਹਾਂ
ਤੁਹਾਡੇ ਸ਼ੌਂਕ ਹੋਣੇ ਚਾਹੀਦੇ ਆ, ਪਰ ਹਿਸਾਬ ਹਿਸਾਬ ਦੇ, ਲਿਮਟ ਲਿਮਟ ਦੇ।
ਹੂੰ ਹੂੰ ਹੂੰ
ਤੁਸੀਂ ਆਪਣੀ ਜ਼ਿੰਦਗੀ, ਤੁਹਾਡੀ ਸਾਡਾ ਸਫ਼ਰ ਵੀ ਚੱਲਦਾ ਰਹੇ, ਤੁਹਾਡਾ ਜਿੱਦਾਂ ਕਹਿੰਦੇ ਘਰ ਪਰਿਵਾਰ ਵੀ ਚੱਲਦਾ ਰਹੇ, ਤਾਂ ਜਿੱਦਾਂ ਆਮਦਨ ਆਉਂਦੀ ਰਹੇ ਜਾਂਦੀ ਰਹੇ, ਆਪਣਾ ਸ਼ੌਂਕ ਵੀ ਨਾਲ ਦੀ ਪਕਾਈ ਜਾਓ।
ਹੂੰ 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 ਹੂੰ, ਹੂੰ
ਇਹ ਇਹ ਤਾਂ ਮੈਂ ਗਾਣੇ ਕੀਤੇ ਹੋਏ ਆ। ਤੇ ਜਦੋਂ ਮੈਂ ਇੱਕ ਗਾਣਾ ਸੀ, ਮੇਰੇ ਕੋਲ ਬਹੁਤ ਜ਼ਿਆਦਾ ਸ਼ੌਂਕੀ ਜੱਟ ਮੇਲੇ ਚੱਲਿਆ, ਮੈਂ ਨਾਮੀ ਸਿੰਗਰਾਂ ਨੂੰ ਕਈਆਂ ਨੂੰ ਗਾਣੇ ਦਿੱਤੇ ਆ।
ਜੀ
ਕਿ ਮਤਲਬ ਮੇਰਾ ਮਲਕੀਤ ਨੇ ਗਾਣਾ ਖਾਇਆ ਸੀਗਾ, ਇਹ ਦੋ ਹਜ਼ਾਰ ਦੀ ਗੱਲ ਆ ਦੂਰਦਰਸ਼ਨ ਤੇ ਵੀ ਸਾਡੇ ਖੂਹ ਤੇ ਬੇਲਣਾ ਚੱਲਦਾ ਨਹੀਂ ਗੁੜ ਖਾ ਜਾ ਮਿੱਤਰਾਂ ਦਾ।
ਹਾਂ ਜੀ। ਹਾਏ ਹਾਏ ਹਾਏ।
ਕਹਿੰਦਾ ਵਿੱਚ ਸ਼ਹਿਰ ਦੇ ਘੁੰਮਦੀ ਫਿਰਦੀ ਖਾਂਦੀ ਲੱਡੂ ਪੇੜੇ, ਸਾਡੇ ਵੱਲ ਨੂੰ ਪੈਰ ਨਾ ਪੁ- ਪੁੱਟਦੀ, ਥੱਕਿਆ ਸੁਨੇਹੇ ਮੈਂ ਤਾਂ ਘੱਲਦਾ ਨਹੀਂ ਗੁੜ ਖਾ ਜਾ ਮਿੱਤਰਾਂ ਦਾ, ਸਾਡੇ ਖੂਹ ਤੇ ਬੇਲਣਾ ਚੱਲਦਾ।
ਹਾਂ,
ਉਹ ਸਾਡੇ ਖੂਹ ਤੇ ਬੇਲਣਾ ਚੱਲਦਾ ਸੀ ਉਸ ਵੇਲੇ ਜਦ ਮੈਂ ਇੰਡੀਆ ਕੇ ਪੰਜਾਬ ਗਿਆ ਸੀ, ਉੱਥੋਂ ਲਾਈਨਾਂ ਚੱਕੀਆਂ ਗਈਆਂ ਤੇ ਮਲਕੀਤ ਭਾਈ ਨੂੰ ਦਿਖਾਇਆ, ਉਹ ਕਹਿੰਦੇ ਵੀ ਗਾਣਾ ਤੇਰਾ ਠੀਕ ਆ।
ਚੱਲਦਾ। ਅੱਛਾ ਅੱਛਾ। ਹਾਂ ਹਾਂ।
ਤੇ ਹੋਰ ਵੀ ਗਾਣੇ ਮੇਰੇ ਉੱਥੇ ਕਿ ਬੋਲਦਾ ਦਾ ਸ਼ੌਂਕੀ ਜੱਟ ਮੇਲੇ ਚੱਲਿਆ, ਉਹ ਸੋਹਣ ਸ਼ੰਕ ਨੇ ਗਾਇਆ ਸੀ ਤੇ ਬਹੁਤ ਸਾਰੇ ਗਾਣੇ ਫਿਰ ਮੈਂ ਹੁਣ ਆਪ ਹੀ ਅਹ, ਕਰ ਦਿੱਤੇ ਗਾਣੇ ਸ਼ੁਰੂ ਕਰਤੇ।
ਹੂੰ ਹੂੰ। ਵਧੀਆ ਗੱਲ ਆ।
ਹੁਣ ਬ- ਸਰਦਾਰੀ ਕੀਤਾ ਸੀ, ਬਾਪੂ ਨਾਲ ਟੌਰ ਕੀਤਾ ਤੇ ਹੁਣ ਟੌਰ ਗਾਣਾ ਇੱਕ ਕੀਤਾ।
ਹਾਂ ਹਾਂ।
ਤੇ ਇਦਾਂ ਦੇ ਮੇਰੇ ਸ਼ੌਂਕ ਹੈ, ਜਾਣੀ ਕਿ ਮੈਂ ਆਪਣੇ ਸ਼ੌਂਕ ਰੱਖਦਾ, ਪਰ ਮੈਂ ਚਲੋ ਬਾਬੇ ਦੀ ਕਿਰਪਾ ਨਾਲ।
ਅਸੀਂ ਆਪਣੇ ਵਾਲੀ ਗੱਲ ਆ ਗਈ ਨਾ ਉਹੀ ਵੀ ਆਪਦਾ ਰਾਂਝਾ ਰਾਜੀ ਰੱਖੋ, ਲੋਕਾਂ ਨੇ ਕਹਿੰਦੇ ਰਹਿਣਾ, ਹਨਾ।
ਹਾਂਜੀ ਹਾਂਜੀ ਹਾਂਜੀ, ਬਸ ਬਸ ਬਸ, ਕਹਿੰਦੇ ਸਹੀ ਗੱਲ ਆ। ਹਾਂਜੀ,
ਤੇ ਸਿੱਧੂ ਸਾਹਿਬ, ਅਹ ਮੈਂ ਫੇਰ ਉੱਥੇ ਹੀ ਮੁੜ ਕੇ ਆਉਣਾ ਕਿ ਅਸਲ 'ਚ ਜਿਵੇਂ ਹੁਣ ਆ ਮੈਂ ਮਾਹੌਲ ਦੇਖਦੇ ਹੁੰਦੇ ਆ, ਨਿੱਜਰ ਸਾਹਿਬ, ਅਸਲ ਅਸਲ ਜੀ ਵੀ ਆਪਾਂ ਸਿੱਧੂ ਸਾਹਿਬ ਨਾਲ ਇਹ ਗੱਲ ਕਰੀਏ ਵੀ ਉਹ ਕਿਹੜਾ ਬੰਦਾ ਜਿਹੜਾ ਸਿੱਧੂ ਦੇ ਲੀੜੇ ਸਿਉਂਦਾ, ਬੰਦਾ ਚੱਕ ਕੇ ਲਿਆਉਣਾ ਸੀ ਇੱਥੇ,
ਜਿਹੜਾ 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 ਮੇਨ ਲੀਡਰ ਸੀ ਉਹਦਾ।
ਅਸੀਂ ਸਕਾਟਲੈਂਡ ਚੱਕ ਕੇ ਲੈ ਕੇ ਆਉਣਾ ਵੀ ਉਹ।
ਮੈਂ ਗੱਲ ਦੱਸਾਂ, ਕਹਿੰਦੇ ਪੈਸਾ ਫੇਕ ਤਮਾਸ਼ਾ ਵੇਖ, ਜਿਹੜੇ ਮਰਜ਼ੀ ਟੇਲਰ ਕੋਲ ਚੱਲ ਜਾ, ਬਸ ਜੇਬ ਚ ਹੱਥ ਪਾਉਣਾ ਪੈਣਾ ਵਾ, ਤੇ
ਹਾਂ,
ਸਹੀ ਗੱਲ ਆ।
ਬਿਲਕੁਲ।
ਜਿੰਨੇ ਮਰਜ਼ੀ ਲੀਡਰ ਸਵਾ ਲਓ, ਮੇਰਾ ਕੋਈ ਪੱਕਾ ਟੇਲਰ ਨਹੀਂਗਾ।
ਨਹੀਂ ਨਹੀਂ, ਕਹਿ ਕਹਿਣ ਵਾਲੇ ਇਹ ਕਹਿੰਦੇ ਆ, ਕਹਿੰਦੇ ਵੀ ਸਿੱਧੂ ਸਾਹਿਬ ਨੇ ਬੰਦਾ ਕੋਈ ਕਿਡਨੈਪ ਕਰਕੇ ਰੱਖਿਆ ਵਾ।
ਨਹੀਂ ਕਹਿੰਦਾ ਹੈਗੇ ਆ, ਇਹ ਮੈਨੂੰ ਇੱਕ ਨੇ ਨਹੀਂ ਕਿਹਾ, ਬਹੁਤ ਸਾਰੇ ਪੁੱਛਿਆ ਮੈਨੂੰ ਟੇਲਰ ਦੱਸ ਦੇ, ਹਰ ਥਾਂ ਜਿੱਥੇ ਵੀ ਜਾਵਾਂ ਨਾ, ਕਿਸੇ ਦਿਨ ਸੌ ਤੇ ਚੱਲ ਜਾਵਾਂ, ਮੈਨੂੰ ਇਹ ਪੁੱਛ ਜਾਂਦੇ ਆ ਯਾਰ ਕੌਣ ਟੇਲਰ?
ਹਾਂ ਹਾਂ
ਮੈਂ ਕਹਿੰਦਾ ਭਰਾ ਮੇਰੇ ਟੇਲਰ ਕੋਈ ਨਹੀਂਗਾ, ਜਿਹੜੀ ਮਰਜ਼ੀ ਸ਼ੌਪ ਤੇ ਝੁੱਟ ਜਾ, ਜਿੱਥੋਂ ਮਰਜ਼ੀ ਦਾ ਮਰਜ਼ੀ ਲੈ ਲਾ, ਪਰ ਜੇਬ 'ਚ ਹੱਥ ਪਾਉਣਾ ਪੈਣਾ ਵਾ, ਫੇਰ ਨਿਕਲਣਾ ਵਾ।
ਹਾਂ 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 ਹਾਂ, ਵੀ ਫੇਰ ਨਿਕਲਦਾ ਸਾਰਾ ਕੁਛ।
ਜੇ ਅਸੀਂ ਇੱਕ ਸੂਟ ਲੈ ਲਿਆ, ਤੇ ਕੋਈ ਮੇਰਾ ਸੱਜਣ ਬੇਲੀ ਸੀ ਇੱਕ ਵਾਰੀ ਮੈਨੂੰ, ਤੇ ਮੈਂ ਨਾਲ ਲੈਣਾ ਉਹਦਾ ਭਰਾ ਆਪਣਾ ਅੱਜ ਵੀ, ਕਹਿੰਦਾ ਮੈਂ ਹੁਗੋ ਬੋਸ ਪਾਉਣਾ।
ਹਾਂ ਹਾਂ
ਮੈਂ ਕਿਹਾ ਮੈਂ ਤੈਨੂੰ ਦਸ ਸਾਲ ਤੋਂ ਜਾਣਦਾ, ਸਾਲਾ ਇੱਕੋ ਹੀ ਆ ਤੇਰੇ ਪਾਇਆ ਹੋਇਆ। ਮੈਂ ਜੱਟ ਨੇ ਪੰਜਾਹ ਬਦਲ ਦਿੱਤੇ ਆ, ਕੱਲੇ ਬ੍ਰਾਂਡਾਂ ਨਹੀਂ ਜਾਇਦਾ ਹੁੰਦਾ, ਇਹ ਉਹਨੇ ਬ੍ਰਾਂਡਾਂ ਨਹੀਂ ਦੇਖੇ ਦੀਆਂ।
ਹਾਂ, ਨਹੀਂ ਨਹੀਂ, ਅਸਲ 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 'ਚ ਪਤਾ ਗੱਲ ਕੀ ਆ?
ਕਹਿੰਦੇ ਧੋਤੀ ਲਾ ਕੇ ਖੁਸ਼ ਹੋ ਜਾਓ
ਹਾਂ, ਬੰਦਾ ਖੁਦ ਹੀ ਬ੍ਰਾਂਡ ਹੋਣਾ ਚਾਹੀਦਾ, ਬੰਦਾ ਬ੍ਰਾਂਡ ਹੋਣਾ, ਹਨਾ।
ਬਸ। ਹਾਂ, ਬੰਦਾ ਬੰਦਾ ਬ੍ਰਾਂਡ ਚਾਹੀਦਾ, ਕੱਪੜੇ ਨਾਲ ਤੁਹਾਡਾ ਬ੍ਰਾਂਡ ਨਹੀਂ ਬਣਨਾ, ਕੱਪੜਿਆਂ ਦੇ ਕੰਨ ਲੁਕੋ ਸਕਦੇ ਆ ਬਸ ਬਸ।
ਤੁਹਾਡੇ ਨਾ ਨਾ ਕੱਪੜੇ ਬਿਲਕੁਲ, ਬੰਦਾ ਆਪ ਬ੍ਰਾਂਡ ਹੋਣਾ ਚਾਹੀਦਾ। ਤੁਹਾਡੀ ਤੁਹਾਡੀ ਜਾਣ ਤੋਂ ਬਾਅਦ ਤੁਹਾਡੀ ਚੰਗੀ ਗੱਲ ਹੋਣੀ ਚਾਹੀਦੀ ਆ, ਹਨਾ।
ਯੈਸ ਯੈਸ, ਇਹ ਬ੍ਰਾਂਡ ਪਤਾ ਗੱਲ ਕੀ ਆ, ਮੈਂ ਕਹਿੰਦਾ ਹੁੰਦਾ ਹਮੇਸ਼ਾ ਹੀ, ਕੋਈ ਭਾਵੇਂ ਵੀਹ ਸੱਜਣ ਇਕੱਠੇ ਹੋ ਜਾਈਏ, ਮੈਂ ਕਹਿੰਦਾ ਯਾਰ ਜਦੋਂ ਬੰਦਾ ਉੱਠ ਕੇ ਚੱਲ ਗਿਆ ਨਾ, ਉਦੋਂ ਉਹਨੂੰ ਮਾੜਾ ਨਾ ਕਹੋ, ਜੇ ਯੂਰਪ ਰੱਖਦੇ ਉਹਦੇ ਮੂੰਹ ਤੇ ਕਹੋ,
ਇਹ ਤੁਹਾਡਾ ਬ੍ਰਾਂਡ ਆ, ਇਹ ਬ੍ਰਾਂਡ ਆ। ਹੂੰ ਜੀ। ਹੂੰ ਨਾ ਨਾ ਨਾ। ਹਾਂ, ਬਿਲਕੁਲ ਬਿਲਕੁਲ।
ਠੀਕ ਹੈ ਨਾ। ਪੈਟ ਪਿੱਛੇ ਟਰੰਪ ਨੂੰ ਗਾਲਾਂ ਪੈਂਦੀਆਂ, ਮੋਦੀ ਨੂੰ ਪੈਂਦੀਆਂ, ਤੇ ਆਪਾਂ ਕਿਹੜੇ ਬਾਗ ਦੀ ਮੂਲੀ ਆ?
ਹਾਂ, ਜੀ ਜੀ ਜੀ। ਆਪਾਂ ਹੁਣ ਉਹਦੇ ਬਾਹਰ ਚ ਖੜੇ ਆ, ਇੱਥੇ ਭਾਵੇਂ ਕੱਢ ਕੇ ਮੁੜ ਜਾਈਏ, ਉਹਦਾ ਕੀ ਭੰਨ ਲਾਂਗੇ ਆਪਾਂ।
ਹਾਂ ਓਏ ਬਸ ਆਹ ਕੱਢ ਉਹਨੂੰ ਉਹਨੂੰ ਕੀ ਉਹਨੂੰ ਕੀ ਉਹਨੂੰ ਕੀ ਫਰਕ ਆ?
ਸਹੀ ਗੱਲ।
ਇਸ ਕਰਕੇ ਕਿਸੇ ਨੂੰ ਜਾਨ ਤੋਂ ਨਾ ਮਾੜਾ, ਕੋਈ ਕਹਿਣਾ ਵਾ ਉਹਦੇ ਮੂੰਹ ਤੇ ਕਹਿ ਦਿਓ।
ਮੂੰਹ ਦੇਖੋ, ਜੁਰਤ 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 ਜੀ।
ਜੇ ਕੋਈ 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 ਗੱਲ ਵੀ ਹੈਗੀ ਹੈ ਨਾ, ਉਹਨੂੰ ਕਹਿ ਦੇ ਮਿੱਤਰਾ ਮੇਰਾ ਤਾਂ ਨਾ ਹੈਗਾ ਪੰਗਾ, ਐਵੇਂ ਬੈਠੇ ਉਦਾਂ ਹੀ।
ਹਾਂ
ਇੱਕ ਸਾਡੇ ਪੰਜਾਬੀ ਕਲਚਰ ਇੱਕ ਆਹ ਬਹੁਤ ਵੱਡੀ ਬਿਮਾਰੀ ਹੈ ਨਾ, ਆਪਾਂ ਲੂਤੀਆਂ ਲਾ ਲਾ ਬਹੁਤ ਦੱਸਦੇ ਆ।
ਹਾਂ
ਆਪਾਂ ਇੱਥੇ ਗੱਲਾਂ ਕੀਤੀਆਂ, ਠੀਕ ਹੈ ਨਾ, ਜਿੱਥੇ ਗੱਲ ਆਪਾਂ ਕਿਸੇ ਦੀ ਵੀ ਨਹੀਂ ਕੀਤੀ, ਉਹ ਉੱਥੇ ਜਾ ਕੇ ਕਹਿਣ ਜਾ ਕੇ ਉਹ ਯਾਰ ਉਹ ਤੇਰੀਆਂ ਗੱਲਾਂ ਕਰਦੇ ਸੀਗੇ।
ਹਾਂ ਹਾਂ। ਦੂਰ ਖੜਿਆਂ ਨੂੰ ਐ ਲੱਗੇ।
ਲੋਕਾਂ ਨੂੰ ਫਸਾਓ ਨਾ, ਜੇ ਕਿਸੇ ਦਾ ਸਿਰ ਜੋੜ ਸਕਦੇ ਆ ਟਰਾਈ ਕਰੋ ਕਿ ਸਿਰ ਜੁੜ ਜਾਵੇ, ਨਾ ਕਿ ਯਾਰ ਲੋਕਾਂ ਨੂੰ ਲੜਾਓ ਨਾ,
ਹੂੰ ਬਿਲਕੁਲ। ਹੂੰ। ਨਹੀਂ ਨਹੀਂ, ਉਹ ਉਹ ਤਾਂ ਉਹ ਚੀਜ਼ਾਂ ਦੀ ਉਮਰ ਥੋੜੀ ਆ, ਉਹਦੀ ਉਮਰ ਥੋੜੀ ਆ ਹਨਾ।
ਮੈਂ ਲੜਾਓ ਨਾ ਬਸ। ਹੋਰ ਇਹ
ਹਾਂ, ਕਿਉਂਕਿ ਕਈ ਕਈ ਨਾ ਸਿੱਧੂ ਸਾਹਿਬ ਇਹ ਵੀ ਹੁੰਦਾ ਕਿ ਤੁਸੀਂ ਦੋ ਜਾਣਿਆਂ ਨਾਲ ਗੱਲਾਂ ਕਰਦੇ ਹੋ ਜਾਂ ਕਿਸੇ ਦੀ ਬੈਕ ਬਾਈਟਿੰਗ ਕਰਦੇ ਹੋ ਜਾਂ ਕਿਸੇ ਦੀ ਲੁੱਤੀ ਲਾਉਣੇ ਹੋ। ਅੱਜ ਤੁਸੀਂ ਉਹ ਕਰ ਰਹੇ ਹੋ, ਹੋ ਸਕਦਾ ਕੱਲ ਨੂੰ ਉਹ ਨੇੜੇ ਹੋ ਜਾਣ ਤੇ ਮੁੜ ਕੇ ਛਿੱਤਰ ਤੁਹਾਡੇ ਉਹਨਾਂ ਬਾਰੇ।
ਮੈਂ ਪਰਸਨਲੀ ਮੈਨੂੰ ਕਈ ਮੇਰੇ ਤੇ ਇਲਜ਼ਾਮ ਲਾਏ ਮੇਰੇ ਦੋਸਤਾਂ ਮਿੱਤਰਾਂ ਨੇ, ਸਾਡੇ ਬਾਰੇ ਆ ਗਿਆ, ਸਾਡੇ ਬਾਰੇ ਆ ਗਿਆ।
ਹੂੰ
ਮੈਂ ਕਹਿੰਦਾ ਛੋਟੇ ਵੀਰ, ਮੈਂ ਨਾ ਫੇਕ ਗੁੱਸੇ ਹੋਈ, ਪਹਿਲਾਂ ਜਿਹਦੇ ਕੋਲ ਮੈਂ ਕਿਹਾ ਉਹ ਮੇਰੇ ਮੂੰਹ ਤੇ ਲਿਆ,
ਹੂੰ ਹੂੰ ਉਹ ਹਾਂ ਹਾਂ, ਉਹ ਨਹੀਂ ਆਊ।
ਮੇਰੇ ਮੂੰਹ ਤੇ ਲਿਆ, ਫਿਰ ਫਿਰ ਆਉਂਦਾ ਨਹੀਂ ਕੋਈ ਵੀ।
ਨਾ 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 ਨਾ, ਇਹ ਨਹੀਂ ਆਉਂਦਾ ਇਹ।
ਮੈਂ ਉਹਨਾਂ ਮੈਂ ਉਹਨਾਂ ਨੂੰ ਮੇਰਾ ਵੀਰ ਇਹ ਜਿੱਥੇ ਮਰਜ਼ੀ ਰਿਕਾਰਡਿੰਗ, ਚਲੋ ਆਪਾਂ ਆਪਣੇ ਚੱਲਦੀ ਆਪਾਂ ਰਿਕਾਰਡਿੰਗ ਪਾਉਣੀ ਹੈ ਇਹੋ ਵੀਡੀਓ।
ਹਾਂ ਹਾਂ
ਮੈਂ ਤਾਂ ਸਾਰੇ ਭਰਾਵਾਂ ਕੋਲ ਯਾਰ ਇਦਾਂ ਕਿਸੇ ਨੂੰ ਲੜਾਇਆ ਨਾ ਕਰੋ, ਇਦਾਂ ਫਸਾਓ ਨਾ, ਠੀਕ ਹੈ ਨਾ?
ਹਾਂ ਹਾਂ ਸਾਹਮਣੇ ਹਾਂ,
ਜੇ ਕਿਸੇ ਦਾ ਸਿਰ ਜੋੜ ਸਕਦਾ ਮੇਰਾ ਵੀਰ, ਤੁਹਾਡੇ ਵੱਲੋਂ ਸਾਰਿਆਂ ਭਰਾਵਾਂ ਨੂੰ ਬੇਨਤੀ ਹੈ, ਸਿਰ ਜੋੜ ਦਿਓ, ਜੜ੍ਹਾਂ ਨਾ ਵੱਢੋ ਤੇ ਸਪੋਰਟ ਕਰੋ।
ਉਹਦੇ ਵਰਗੀ ਰੀਸ ਨਹੀਂ ਉਹਦੇ ਵਰਗੀ। ਹੂੰ ਬਿਲਕੁਲ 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 ਬਿਲਕੁਲ।
ਤੇ ਮੇਰਾ ਖਿਆਲ ਆਪਾਂ ਇੱਥੇ ਇੰਨੀ ਕੁ ਬੰਦ ਕਰ ਲਈਏ, ਫੇਰ ਸੇ ਕਿਸੇ ਦਿਨ ਫੇਰ ਜ਼ਰੂਰ ਕਰਾਂਗੇ,
ਚਲੋ ਅੱਜ ਕਰਦੇ ਹਾਂ, ਅਗਲੀ ਵਾਰ ਫੇਰ ਸੀ। ਤੇ ਲਓ ਜੀ, ਅਗਲੀ ਵਾਰ ਨੂੰ ਅਸੀਂ ਸਿੱਧੂ ਸਾਹਿਬ ਦਾ ਜਿਹੜਾ ਟੇਲਰ ਆ ਉਹਦਾ ਪਤਾ ਪੁੱਛਾਂਗੇ।
ਜ਼ਰੂਰ ਦੱਸਾਂਗੇ, ਪਰ ਮੈਂ ਦੱਸਣਾ ਫੇਰ ਵੀ ਨਹੀਂਗਾ,
ਤੇ ਚੱਲ ਨਹੀਂ ਦੱਸਦੇ, ਨਹੀਂ ਬੋਲਦੇ।
ਦੱਸਣਾ ਮੈਂ ਫੇਰ ਵੀ ਨਹੀਂਗਾ।
ਚਲੋ ਅੱਜ ਲੈਂਦੇ ਹਾਂ ਇਜਾਜ਼ਤ, ਮਿਲਦੇ ਹਾਂ ਫਿਰ।
ਓਕੇ ਜੀ,
ਅੱਜ ਤਾਂ ਅਸੀਂ ਟਰੰਪ ਨੇ ਸੱਦਾ ਸੀ ਸਾਨੂੰ ਇੱਥੇ ਤਾਂ ਗੱਲਬਾਤ ਹੋਈ ਆ, ਅਗਲੀ ਵਾਰ ਨੂੰ ਕਿਸੇ ਹੋਰ ਵੱਡੀ ਥਾਂ ਤੇ ਮਿਲਾਂਗੇ।
ਮਿਲਦੇ ਆ, ਉਹ ਮਿਲਦੇ ਆ।
ਮਿਹਰਬਾਨੀ।
ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।